ਨਾਮ ਅਨਮੋਲਪ੍ਰੀਤ ਕੌਰ ਹੈ। ਮੈਂ ਗਰਲਜ਼ ਸਕੂਲ ਜ਼ੀਰਾ ਦੀ ਵਿਦਿਆਰਥਣ ਹਾਂ। ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਹੈ, ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਹੈ ਸਰ ਵੱਲੋਂ।
ਅੱਛਾ।
ਹਾਂਜੀ, ਮਤਲਬ ਟ੍ਰਿਪ ਸਰ ਵੱਲੋਂ ਸਾਰਾ ਫ੍ਰੀ ਹੁੰਦਾ ਹੈ ਤੇ ਜਿੱਥੇ ਜਾਣਾ ਚਾਹੋ ਆਲ ਓਵਰ ਇੰਡੀਆ ਵਿੱਚ ਜਾ ਸਕਦੇ ਹੋ। ਤੇ ਉਸ ਚੀਜ਼ ਨੇ ਬਹੁਤ ਵੱਡਾ ਇੰਪੈਕਟ ਪਾਇਆ। ਮੇਰੀ 8th ਵਿੱਚੋਂ ਮੈਰਿਟ ਆਈ, ਮੈਂ ਇੱਕ ਵਾਰ ਜਹਾਜ਼ ਦਾ ਝੂਟਾ ਲੈ ਚੁੱਕੀ, ਹੁਣ ਮੈਂ ਦੁਬਾਰਾ ਲਵਾਂਗੀ।
ਨਹੀਂ, ਹੁਣ ਕਿਸੇ ਹੋਰ ਨੂੰ ਮੌਕਾ ਦੇ ਦੇ ਹੁਣ।
ਨਹੀਂ sir, thank you sir.
Sir, ਅਸਲ 'ਚ ਕੀ ਹੈ ਕਿ ਪਹਿਲਾਂ 12 ਸਾਲ ਮੈਂ ਸਟੱਡੀ ਕੀਤਾ ਇਸ ਸਕੂਲ ਦੇ ਵਿੱਚ ਜਾ ਕੇ, ਕਿ ਪਿਛਲੇ 12 ਸਾਲ ਤੋਂ ਕੋਈ ਮੈਰਿਟ ਨਹੀਂ ਸੀ ਆਈ। ਤਾਂ ਮੀਟਿੰਗ ਸੱਦੀ ਮੈਂ, ਬਾਲ ਸੰਸਦ ਬਣਾਈ ਹੋਈ ਹੈ, ਸਾਹਿਬ ਨੂੰ ਪਤਾ ਹੈ। ਤਾਂ ਬਾਲ ਸੰਸਦ ਦੀ ਮੀਟਿੰਗ ਦੇ ਵਿੱਚ ਮੈਂ ਕਿਹਾ, ਬੇਟਾ, ਜੋ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਹਾਂ, ਪਰ ਮੈਨੂੰ ਮੈਰਿਟ ਚਾਹੀਦੀ ਹੈ, ਕਿਉਂਕਿ ਸਾਡੇ ਸਿੱਖਿਆ ਮੰਤਰੀ ਜੀ ਮੈਨੂੰ ਚੈਲੰਜ ਦੇ ਕੇ ਗਏ ਆ। ਤਾਂ ਜਦੋਂ ਉਹ ਬੱਚਿਆਂ ਨੂੰ ਪੁੱਛਿਆ ਤਾਂ ਕੁਝ ਬੱਚੇ ਕਹਿੰਦੇ ਜੀ ਟੇਬਲ ਕੁਰਸੀ ਲਿਆ ਦਿਓ, ਕੋਈ ਬੰਦੇ ਕਹਿੰਦੇ ਜੀ ਸਾਨੂੰ ਵੱਡੀ ਟਰਾਫੀ ਦਿਆ ਜੇ ਜਿਹੜੇ ਕ੍ਰਿਕਟ ਵਾਲਿਆਂ ਨੂੰ ਮਿਲਦੀ ਹੈ, ਕੋਈ ਕਿਸ ਤਰ੍ਹਾਂ। ਇੱਕ 6ਵੀਂ ਦੀ ਬੱਚੀ ਸੀਗੀ, ਉਹਨੇ ਬੜੀ ਮਾਸੂਮੀਅਤ ਨਾਲ ਕਿਹਾ, ਸਰ, ਮੈਰਿਟ 'ਚ ਤਾਂ ਆ ਜਾਵਾਂਗੇ, ਜਹਾਜ਼ ਦਾ ਝੂਟਾ ਦਵਾ ਦਿਓਗੇ? ਤਾਂ ਉਹ ਇੱਕ ਛੋਟੀ ਬੱਚੀ ਦੀ ਇਨਸਪੀਰੇਸ਼ਨ ਸੀ। ਮੈਂ ਕਿਹਾ ਚਲੋ ਅੱਜ ਵਾਅਦਾ ਰਿਹਾ। ਦੂਜੇ ਦਿਨ ਮੈਂ ਐਲਾਨ ਕਰਤਾ ਤਾਂ ਸਰ ਉਸ ਸਾਲ ਤੋਂ ਅਗਲੇ ਸਾਲ ਜਿਹੜਾ ਰਿਜ਼ਲਟ ਆਇਆ, ਚਾਰ ਮੈਰਿਟ ਆਈਆਂ, ਫਿਰ ਪੰਜ ਆਈਆਂ।
ਕਿੱਥੇ ਲੈ ਕੇ ਗਏ ਫਿਰ?
ਦਿੱਲੀ ਲੈ ਕੇ ਗਏ ਸਰ।
ਦਿੱਲੀ।
ਔਰ ਸਰ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਵੀ। ਉਹ ਬੱਚੇ ਸਰ ਉੱਥੇ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਰੁਕੇ।
ਪੰਜਾਬ ਭਵਨ ਹੈਗਾ।
ਹਾਂਜੀ ਹਾਂਜੀ, ਔਰ ਤੁਹਾਡੇ ਵੱਲੋਂ ਸਾਰਾ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਹਾਜ਼ ਦੀਆਂ ਟਿਕਟਾਂ ਔਰ ਉੱਥੋਂ ਦੀ। ਹਾਂ।
ਸਕੂਲ 'ਚ ਇਹਨਾਂ ਦੇ ਬੱਚੇ ਇਹਨਾਂ ਦਾ ਜੁਰਮਾਨਾ ਵੀ ਕਰਦੇ।
ਬਾਲ ਸੰਸਦ।
ਅੱਛਾ।
ਬਾਲ ਸੰਸਦ ਦੇ ਵਿੱਚ ਸਰ, ਸਾਡੇ ਸਕੂਲ 'ਚ ਬਾਲ ਸੰਸਦ ਬਣੀ ਹੋਈ ਹੈ, ਉਹ ਆਟੋਨੋਮਸ ਬੋਡੀ ਹੈ ਔਰ ਉਹ ਬੱਚੇ ਮੇਰੇ ਤੇ ਤਾਂ ਇੰਨਾ ਕੁ ਚੈੱਕ ਰੱਖਦੇ ਆ ਕਿ ਜੇਕਰ ਕਿਸੇ ਵੇਲੇ ਵੀ ਪ੍ਰਿੰਸੀਪਲ ਗਲਤੀ ਕਰੇ ਤਾਂ ਅਸੀਂ ਇਹਨਾਂ ਦਾ ਜ਼ਰੂਰ ਫੜਨਾ। ਤਾਂ ਉਹ ਬਾਲ ਸੰਸਦ ਛਾਪੇ ਮਾਰਦੀ ਰਹਿੰਦੀ ਹੈ। ਇੱਕ ਵਾਰੀ ਸਰ ਮੇਰੇ ਕੋਲੋਂ ਗਲਤੀ ਹੋ ਗਈ, ਮੇਰੇ ਦੋ ਸਵਿਚ ਬੋਰਡ ਹੈ ਆਫਿਸ ਦੇ ਵਿੱਚ, ਮੈਂ ਜਿਹੜਾ ਮੇਰੇ ਨੇੜੇ ਸੀ ਉਹ ਤਾਂ ਮੈਂ ਆਫ ਕਰਤਾ, ਦੂਜਾ ਮੇਰੇ ਕੋਲੋਂ ਆਫ ਨਹੀਂ ਹੋਇਆ, ਤਾਂ ਮੈਂ ਬਾਹਰ ਚਲਾ ਗਿਆ, ਉਹਨਾਂ ਨੂੰ ਛਾਪਾ ਵੱਜ ਗਿਆ। ਇੱਕ ਟਿਊਬਲਾਈਟ ਤੇ ਪੱਖਾ ਚੱਲਦਾ ਸੀਗਾ, ਮੈਨੂੰ 150 ਰੁਪਏ ਜੁਰਮਾਨਾ ਹੋਇਆ ਜੀ, ਮੈਨੂੰ ਭਰਨਾ ਪਿਆ। ਤਾਂ ਇਸ ਤਰ੍ਹਾਂ ਸਰ ਉਹ ਬਾਲ ਸੰਸਦ ਜਿਹੜੀ ਹੈ ਸਾਡਾ ਇੱਕ ਸਕੂਲ ਹਾਂਜੀ ਹਾਂਜੀ ਸਰ।
ਬੜੇ ਖਤਰਨਾਕ ਬੱਚੇ ਪੈਦਾ ਕਰ ਰਹੇ ਹੋ ਤੁਸੀਂ।
ਉਹ ਸਰ ਸਾਰੇ ਟੀਚਰਸ ਉਸ ਗੱਲ ਨੂੰ ਮੰਨਦੇ ਆ, ਬਾਲ ਸੰਸਦ ਮੀਟਿੰਗ 'ਚ ਮਤਾ ਪਾਉਂਦੀ ਹੈ, ਸਾਰੇ ਟੀਚਰ ਐਕਸੈਪਟ ਕਰਦੇ ਆ, ਪ੍ਰਿੰਸੀਪਲ ਜਦੋਂ ਪਾਸ ਕਰ ਦਿੰਦਾ ਫਿਰ ਉਹ ਉਹਨਾਂ ਕੋਲ ਪੂਰਾ ਅਧਿਕਾਰ।
ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44, ਉਹ ਹੋ ਗਏ, 60 70 ਹੋ ਗਏ, 60 70 ਨੂੰ ਜਹਾਜ਼ਾਂ ਝੂਟਾ ਦਵਾ ਗਿਆ।